ਸਤਨਾਮ ਸਿੰਘ ਜੜੀ ਕੈਂਡੀਡੇਟ ਲੋਕ ਸਭਾ ਖਡੂਰ ਸਾਹਿਬ ਭੋਜਨ ਸਮਾਜ ਪਾਰਟੀ ਕੀ ਕਹਿਣਾ ਚਾਹੋਗੇ ਅੱਜ ਜਿਹੜੀ ਪਾਰਟੀ ਵੱਲੋਂ ਤੁਹਾਨੂੰ ਟਿਕਟ ਮਿਲੀ ਹੈ ਪਾਰਟੀ ਵੱਲੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ ਤੁਸੀਂ ਇੱਥੇ ਪਹੁੰਚੇ ਜੀ ਔਰ ਪਾਰਟੀ ਹਾਈ ਕਮਾਂਡ ਭੈਣ ਕੁਮਾਰੀ ਮਾਨਜੋਗ ਸਾਡੇ ਭੈਣ ਕੁਮਾਰੀ ਮਾਇਆਵਤੀ ਜਿਨ੍ਹਾਂ ਨੇ ਸਾਨੂੰ ਇੰਨਾ ਮਾਨ ਬਖਸ਼ਿਆ ਔਰ ਜਸਬੀਰ ਸਿੰਘ ਘੜੀ ਜੀ ਜੋ ਸਾਡੇ ਸੂਬਾ ਪ੍ਰਧਾਨ ਆ ਔਰ ਪੰਜਾਬ ਹਰਿਆਣਾ ਦੇ ਇੰਚਾਰਜ ਸਰਦਾਰ ਬੈਨੀਪਾਲ ਸਿੰਘ ਜੀ ਉਹਨਾਂ ਨੇ ਸਾਨੂੰ ਇੰਨੀ ਸ਼ਿਕਰ ਸ਼ਿਰਦਤਾਂ ਨਵਾਜਿਆ ਵਾ ਕਿਉਂਕਿ ਇਹ ਜਿਹੜੀ ਬੈਲਟ ਆ ਇਹ ਗਰੇਟਾ ਸਿੰਘਾਂ ਦੀ ਐਸਸੀ ਔਰ ਇੱਥੇ ਜਿਹੜੀ ਮੈਜੋਰਟੀ ਆਫ ਵੋਟ ਆ ਉਹ ਐਸਸੀ ਬੀਸੀ ਕਮਿਊਨਿਟੀ ਆ ਔਰ ਅੰਗਰੇਟਾ ਸਮਾਜ ਦੀ ਆ ਔਰ ਮੈਂ ਆਪਣੇ ਸਮਾਜ ਨੂੰ ਕਹਿਣਾ ਚਾਹੁੰਦਾ ਆ ਕਿ ਜਿਹੜੇ ਅਖੌਤੀ ਪੰਥਕ ਬਣੇ ਫਿਰਦੇ ਆ ਇਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ ਆ ਔਰ ਆ ਦੇਖੋ ਜੀ ਸਾਡੇ ਨਾਲ ਪੰਥਕ ਜਿਹੜੇ 40 40 ਸਾਲ ਤੋਂ ਇੱਕੋ ਹੀ ਪਾਰਟੀ ਨਾਲ ਜੁੜੇ ਹੋਏ ਆ ਕਦੀ ਉਧਰ ਇਧਰ ਨਹੀਂ ਗਏ ਔਰ ਜਿਹੜੇ ਅਖੌਤੀ ਪੰਥਕ ਆ ਉਹਨਾਂ ਨੂੰ ਖਡੂਰ ਸਾਹਿਬ ਦੀ ਧਰਤੀ ਤੋਂ ਭਜਾਉਣਾ ਚਾਹੀਦਾ ਕਿਹੜੇ ਕਿਹੜੇ ਮੁੱਦੇ ਲੈ ਕੇ ਚੌਣ ਲੜਨਗੇ ਮੁੱਦਾ ਫਸਟ ਆਫ ਆਲ ਜੀ ਐਸਸੀ ਬੀਸੀ ਕਮਿਊਨਿਟੀ ਜਿਹੜੀ ਆ ਹਰ ਹਰ ਪਾਰਟੀ ਕਹਿ ਰਹੀ ਹੈ ਕਿ ਇਹ ਪੰਥਕ ਸੀਟ ਹੈ ਪੰਥਕ ਸੀਟ ਆ ਪਰ ਪੰਥਕ ਸੀਟ ਦੇ ਨਾਲ ਨਾਲ ਜੇ ਦੇਖਿਆ ਜਾਵੇ ਖੌਤੀ ਬੰਦੇ ਕਹਿ ਰਹੇ ਪੰਥਕ ਸੀਟ ਆ ਔਰ ਜੇ ਰੰਗਰੇਟੇ ਸਿੰਘਾਂ ਦੀ ਜੋ ਕੁਰਬਾਨੀ ਆ 90% ਗੁਰੂ ਸਾਹਿਬਾਨਾਂ ਨਾਲ ਆ ਤੇ ਇਹਨਾਂ ਦੀ ਜੋ ਦਸ਼ਾ ਆ ਪਿੰਡਾਂ 'ਚ ਜਾ ਕੇ ਦੇਖੋ ਤੇ ਇਹਨਾਂ ਦੀ ਕਿੰਨੀ ਮਾੜੀ ਦਸ਼ਾ ਆ ਛਪੜਾਂ ਲੱਗੇ ਜਾਂ ਰੂੜੀਆਂ ਲੱਗੇ ਇਹਨਾਂ ਦੇ ਘਰ ਵਸਾਏ ਹੋਏ ਆ ਔਰ 1950 ਤੋਂ 2024 ਚੜ ਗਿਆ ਔਰ ਅੱਜ ਤੱਕ ਇਹਨਾਂ 'ਚ ਤਬਦੀਲੀ ਨਹੀਂ ਆਈ ਹਰ ਬੰਦਾ ਕਹਿ ਰਿਹਾ ਮੈਂ ਪੰਥਕ ਆ ਜੇ ਪੰਥਕ ਆ ਤੇ ਫਿਰ ਜਿਹੜੇ ਰੰਗਰੇਟੇ ਸਿੰਘ ਆ ਇਹਨਾਂ ਦੀ ਜਿਹੜੀਆਂ ਕੁਰਬਾਨੀਆਂ ਮਹਾਰਾ ਇਨਾਂ ਦੇ ਜਿਹੜੇ ਜਿਹੜੇ ਘਾਰ ਸੀ ਉਹ ਰਸੀਸ ਸਮੈਲ ਆ ਰਗੇ ਹੋਣੀ ਚਾਹੀਦੇ ਸੀ ਤੇ ਉਹ ਤਬਦੀਲੀ ਨਹੀਂ ਲਿਆਂਦੀ ਗਈ ਜਾਣ ਬੁੱਝ ਕੇ ਇਹਨਾਂ ਨੂੰ ਬੈਕਫੋਰਟ ਤੇ ਰੱਖਿਆ ਗਿਆ ਇਸ ਸਮਾਜ ਨੂੰ ਕਿਵੇਂ ਦਾ ਪਿਆਰ ਮਿਲ ਰਿਹਾ ਪਿੰਡਾਂ ਦੇ ਵਿੱਚ ਬਹੁਤ ਬਹੁਤ ਵਧੀਆ ਮਿਲ ਰਿਹਾ ਜੀ ਪਿਆਰ ਔਰ ਬੋਧਨ ਸਮਾਜ ਪਾਰਟੀ ਇਕੱਲੀ ਐਸੀ ਪਾਰਟੀ ਆ ਜੋ ਦਲਤ ਵਰਗ ਦੀ ਪਿਛੜੇ ਵਰਗ ਦੀ ਬੈਕਵਰਡ ਕਲਾਸ ਦੀ ਲੜਾਈ ਲੜਦੀ ਆ ਰਾਖਵੇਂ ਕਰਨ ਦੀ ਲੜਾਈ ਲੜਦੀ ਆ ਹੋਰ ਕੋਈ ਵੀ ਪਾਰਟੀ ਜਿਹੜੀ ਆ ਉਹ ਇਹਨਾਂ ਦੇ ਮੁੱਦਿਆਂ ਤੇ ਲੜਾਈ ਨਹੀਂ ਲੜਦੀ ਉਹ ਨਿੱਜੀ ਰੰਸ਼ਾਂ ਦੀ ਲੜਾਈ ਲੜ ਰਹੀ ਆ ਮੈਂ ਅਪੀਲ ਕਰਦਾ ਜੀ ਕਿ ਜਿਹੜਾ ਬੋਧਨ ਸਮਾਜ ਆ ਇਕੱਤਰ ਹੋਵੇ एससी एसटी बीसी ओबीसी इकट्ठे ਹੋਣ ਔਰ ਐਮਐਸਪੀ ਦੇ ਮੁੱਦੇ ਜਿਹੜੇ ਛੋਟੇ ਕਿਸਾਨ ਆ ਉਹ ਵੀ ਇਕੱਤਰ ਹੋਣ ਬਹੁਜਨ ਸਮਾਜ ਪਾਰਟੀ ਨਾਲ ਜੁੜਨ ਮਜ਼ਦੂਰ ਵਰਗ ਜੁੜੇ ਔਰ ਤਾਂ ਕਿ ਅਸੀਂ ਬਹੁਜਨ ਸਮਾਜ ਇਕੱਤਰ ਕਰਕੇ ਭੈਣ ਕੁਮਾਰੀ ਮਾਇਆਵਤੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਈਏ ਤਾਂ ਸਾਡੇ ਮਸਲੇ ਹੱਲ ਹੋਣੇ ਆ ਜੈਸੀ ਹੋ ਬਹੁਜਨ ਸਮਾਜ ਪਾਰਟੀ ਜਿੰਦਾਬਾਦ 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 ਸ਼ਕਲਾਂ ਸੰਦੀਪਾ ਕਰਤ ਬਣਦੇ ਹੋ ਕਾਜ ਬਣਦੇ ਹੋ ਨੈ ਮਾਨਾ ਲਾਹ ਕਾਜ ਬਣਦੇ ਹੋ ਬਹੁਜਨ ਸਮਾਜ ਕਾਜ ਬਣਦੇ ਹੋ ਨੈ ਮਾਨਾ ਲਾਹ ਕਾਜ ਬਣਦੇ ਹੋ बहजन पार्टी ज़िंदमारी मायावती ज़िंदाजो नाम सिंध तौर ज़िंदाबाद दिल्ली क्राइम नेशनल न्यूज़ नजर सफर